ਹੈਲੋ ਵਿਊਅਰਸ, ਪੇਸ਼ ਕਰਨ ਜਾ ਰਹੀ ਹਾਂ ਸਵੈ ਰਚਿਤ ਪੰਜਾਬੀ ਕਵਿਤਾ ਤੇਰੇ ਤੋਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ ਤੇ ਤੁਹਾਡੇ ਵੀ ਕਿਸੇ ਦਿਲ ਦੇ ਕੋਨੇ ਨੂੰ ਜਾ ਕੇ ਇਹ ਕਵਿਤਾ ਛੂਏਗੀ। ਤੇਰੇ ਤੋਂ। ਜ਼ਿੰਦਗੀ ਜਿਉਣਾ ਸਿੱਖਿਆ ਤੇਰੇ ਤੋਂ, ਹੱਸਣਾ ਹਸਾਉਣਾ, ਰੁੱਸਣਾ ਰੁਸਾਉਣਾ ਸਿੱਖਿਆ ਤੇਰੇ ਤੋਂ, ਮੰਨਣਾ ਮਨਾਉਣਾ ਸਿੱਖਿਆ ਤੇਰੇ ਤੋਂ, ਦਿਲ ਬਹਿਲਾਉਣਾ, ਦਿਲ ਲਵਾਉਣਾ, ਦਿਲਾਂ ਨੂੰ ਰਵਾਉਣਾ ਵੀ ਸਿੱਖਿਆ ਤੇਰੇ ਤੋਂ। ਚਾਹੇ ਸੱਚੀਆਂ ਚਾਹੇ ਝੂਠੀਆਂ ਗੱਲਾਂ ਕਹਿ ਜਾਣਾ, ਪਰ ਹਰ ਇੱਕ ਦੇ ਦਿਲ ਦਾ ਸ਼ਹਿਨਸ਼ਾਹ ਬਣ ਜਾਣਾ ਸਿੱਖਿਆ ਤੇਰੇ ਤੋਂ। ਦੋਸਤੀ ਨਿਭਾਉਣਾ, ਦੋਸਤੀ ਪੁਗਾਉਣਾ ਵੀ ਸਿੱਖਿਆ ਤੇਰੇ ਤੋਂ। ਜ਼ਿੰਦਗੀ ਦੇ ਥਪੇੜੇ ਝੱਲ, ਰਿਸ਼ਤਿਆਂ ਦੀ ਤੋਹਮਤ ਸਹਿ, ਉੱਠ ਖਲੋਣਾ ਤੇ ਫਿਰ ਚੱਲ ਪੈਣਾ ਸਿੱਖਿਆ ਤੇਰੇ ਤੋਂ। ਯਾਰੀਆਂ ਲਾਉਣੀਆਂ, ਦਿਲ ਨਾਲ ਨਿਭਾਉਣੀਆਂ, ਰੱਜ ਰੱਜ ਪਾਲਣੀਆਂ ਸਿੱਖਿਆ ਤੇਰੇ ਤੋਂ। ਦੋਸਤ ਰਿਸ਼ਤੇਦਾਰ ਹੁੰਦੇ ਹੋਏ ਵੀ ਇਕੱਲੇ ਜਿਉਣਾ, ਜਿੰਦਾ ਦਿਲੀ ਬਰਕਰਾਰ ਰੱਖਣੀ ਸਿੱਖਿਆ ਤੇਰੇ ਤੋਂ। ਐਵੇਂ ਨਹੀਂ ਜਾਨ ਵਸਦੀ ਤੇਰੇ ਅੰਦਰ, ਦੋਸਤੀ ਕਰਨੀ ਤੇ ਜਾਨ ਨਾਲ ਨਿਭਾਉਣੀ ਸਿੱਖਿਆ ਤੇਰੇ ਤੋਂ। ਰੱਬ ਕਰੇ ਹੱਸਦੀ ਵਸਦੀ ਰਹੇ, ਮੁਕੰਮਲ ਜਹਾਨ ਮਿਲੇ, ਬੇਇੰਤਹਾ ਪਿਆਰ ਤੇ ਕਦਰ ਮਿਲੇ। ਇਸ ਆਸ ਤੇ ਜਿਉਣਾ ਤੇ ਮਰਨਾ ਵੀ ਸਿੱਖਿਆ ਤੇਰੇ ਤੋਂ, ਸਿੱਖਿਆ ਤੇਰੇ ਤੋਂ। ਧੰਨਵਾਦ ਜੀ।